ਲੱਖਾਂ ਅਰਦਾਸਾਂ ਕਰਕੇ, ਲੱਖਾਂ ਮਿੰਨਤਾਂ ਕਰਕੇ ਅਸੀਂ ਪਰਮਾਤਮਾ ਕੋਲੋਂ ਔਲਾਦ ਦੀ ਦਾਤ ਮੰਗਦੇ ਹਾਂ ਤੇ ਪਰਮਾਤਮਾ ਝੋਲੀ ਜਦੋਂ ਭਰਦਾ ਵਾ, ਤੇ ਫਿਰ ਜਦੋਂ ਉਹ ਔਲਾਦ ਬਿਮਾਰ ਹੋ ਜਾਵੇ ਤਾਂ ਫਿਰ ਕਿਤੇ ਨਾ ਕਿਤੇ ਦਿਲ ਜਿਹੜਾ ਵਾ ਉਹ ਰੋਂਦਾ ਵਾ, ਹਿਰਦੇ ਜਿਹੜਾ ਵਾ ਵਲੂੰਧਰਿਆ ਜਾਂਦਾ ਵਾ ਕਿ ਪਰਮਾਤਮਾ ਨੇ ਜੇਕਰ ਬੱਚੇ ਦੀ ਦਾਤ, ਔਲਾਦ ਦੀ ਦਾਤ ਬਖਸ਼ੀ ਆ ਤਾਂ ਉਹ ਕਿਸ ਹਾਲਾਤਾਂ 'ਚ ਆ। ਇਸੇ ਤਰੀਕੇ ਨਾਲ ਬਟਾਲਾ ਦੇ ਰਹਿਣ ਵਾਲੀ ਇੱਕ ਮਾਤਾ ਬਜ਼ੁਰਗ ਆ, ਵਿਧਵਾ ਵਾ, ਦਸ ਸਾਲ ਪਹਿਲਾਂ ਘਰ ਵਾਲਾ ਸਾਥ ਛੱਡ ਜਾਂਦਾ ਵਾ। ਬੇਟੇ ਦੇ ਉੱਤੇ ਬਹੁਤ ਸਾਰੀਆਂ ਆਸਾਂ ਸੀ, ਪਰ ਉਹ ਆਸਾਂ ਕਿਤੇ ਨਾ ਕਿਤੇ ਉਸ ਮਾਤਾ ਦੀਆਂ ਟੁੱਟ ਗਈਆਂ ਜਦੋਂ ਬੇਟਾ ਬਿਮਾਰ ਹੋ ਜਾਂਦਾ। ਪੈਂਤੀ ਸਾਲ ਦਾ ਪੁੱਤ ਜਵਾਨ ਮੰਜੇ ਦੇ ਉੱਤੇ ਲੰਮੇ ਪੈ ਜਾਂਦਾ। ਮੈਂ ਤਸਵੀਰ ਜ਼ਰੂਰ ਚਾਹੂੰਗਾ ਦਿਖਾਣੀ। ਆਪਣੇ ਘਰ ਦੇ ਵਿੱਚ ਹੀ ਬੰਨ੍ਹ ਕੇ ਰੱਖਣ ਨੂੰ ਮਜਬੂਰ ਆ ਮਾਤਾ। ਘਰ ਵਾਲੀ ਆ, ਦੋ ਬੱਚੇ ਆ, ਬੰਨ੍ਹ ਕੇ ਕਿਉਂ ਰੱਖਿਆ ਵਾ? ਗੁੱਸੇ 'ਚ ਆ ਜਾਂਦਾ ਵਾ ਤੇ ਗੁੱਸੇ 'ਚ ਆ ਕੇ ਆਪਣੀ ਮਾਂ ਨਾਲ ਮਾਰ ਕੁਟਾਈ ਕਰਦਾ ਵਾ, ਆਪਣੀ ਘਰ ਵਾਲੀ ਨੂੰ ਮਾਰਦਾ ਵਾ, ਆਪਣੇ ਬੱਚਿਆਂ ਨੂੰ ਮਾਰਦਾ ਵਾ। ਜਿਸ ਤੋਂ ਬਾਅਦ ਉਸ ਸੰਨੀ ਵੱਲੋਂ ਖੁਦ ਕਿਹਾ ਗਿਆ ਆਪਣੀ ਮਾਂ ਨੂੰ ਕਿ ਮੈਨੂੰ ਬੰਨ੍ਹ ਕੇ ਰੱਖੋ, ਮੈਨੂੰ ਗੁੱਸਾ ਬਹੁਤ ਆਉਂਦਾ ਵਾ। ਬਿਮਾਰ ਆ, ਬਹੁਤ ਸਾਰਾ ਇਲਾਜ ਵੀ ਕਰਾ ਲਿਆ, ਪਰ ਕੋਈ ਵੀ ਟੈਸਟ ਦੇ ਵਿੱਚ, ਰਿਪੋਰਟ ਦੇ ਵਿੱਚ ਕੁਝ ਨਹੀਂ ਆਂਦਾ, ਕੋਈ ਬਿਮਾਰੀ ਨਹੀਂ ਆਂਦੀ, ਕਮਜ਼ੋਰੀ ਹੈ, ਸੁੱਕਦਾ ਸੁੱਕਦਾ ਮੁੱਕਦਾ ਜਾ ਰਿਹਾ ਵਾ। ਤਾਂ ਪਰਿਵਾਰ ਜਿਹੜਾ ਵਾ ਅਪੀਲ ਕਰਦਾ ਵਾ ਸਮਾਜ ਸੇਵੀਆਂ ਨੂੰ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਮਦਦ ਜ਼ਿਆਦਾ ਨਹੀਂ, ਉਹਨਾਂ ਦੇ ਪੁੱਤ ਦਾ ਇਲਾਜ ਜਿਹੜਾ ਵਾ ਇੱਕ ਚੰਗੇ ਢੰਗ ਨਾਲ ਹੋ ਜਾਵੇ। ਇਲਾਜ ਜੇਕਰ ਚੰਗੇ ਢੰਗ ਨਾਲ ਹੋਵੇਗਾ ਤਾਂ ਉਹ ਫਿਰ ਤੋਂ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਕੁਝ ਕਰ ਸਕੇਗਾ, ਕਮਾ ਸਕੇਗਾ। ਕਿਉਂਕਿ ਏਟੀਐਮ ਦੇ ਵਿੱਚ ਨੌਕਰੀ ਕਰਦਾ ਸੀ, ਦਸ ਹਜ਼ਾਰ ਰੁਪਇਆ ਮਹੀਨਾ ਲੈਂਦਾ ਸੀ। ਉਹ ਦਸ ਹਜ਼ਾਰ ਦੇ ਨਾਲ ਪਰਿਵਾਰ ਬਹੁਤ ਖੁਸ਼ ਸੀ, ਆਪਣੇ ਬੱਚਿਆਂ ਦੀ ਪਰਵਰਿਸ਼ ਇੱਕ ਚੰਗੀ ਕਰ ਰਿਹਾ ਸੀ, ਆਪਣੀ ਮਾਂ ਦੀ ਸੇਵਾ ਕਰ ਰਿਹਾ ਸੀ। ਪਰ ਇੱਕਦਮ ਜਦੋਂ ਮੰਜੇ ਤੇ ਪੈ ਗਿਆ ਤਾਂ ਸਾਰਾ ਕੁਝ ਜਿਹੜਾ ਵਾ ਉੱਥੇ ਹੀ ਨਾਲ ਹੀ ਰੁਕ ਜਾਂਦਾ ਵਾ। ਗੱਲਬਾਤ ਕਰ ਲਾਂਗੇ ਮਾਤਾ ਨਾਲ। ਮਾਤਾ, ਪੈਂਤੀ ਸਾਲ ਪੁੱਤ ਨੂੰ ਜਵਾਨ ਕੀਤਾ, ਪੈਂਤੀ ਸਾਲ ਆਏ, ਜਦੋਂ ਸਹਾਰਾ ਬਣਨਾ ਸੀ ਤਾਂ ਉਹ ਖੁਦ ਮੰਜੇ ਤੇ ਪੈ ਗਿਆ।
ਮੈਂ ਬੇਸਹਾਰਾ ਹੁੰਦੀ ਜਾਣੀ ਆ। ਮੈਂ ਤੇ ਕਹਿੰਦੀ ਮੇਰੇ ਬੱਚੇ ਦਾ ਇਲਾਜ ਹੋ ਜੇ। ਮੈਂ ਤੇ ਕੋਈ ਥਾਂ ਨਹੀਂ ਛੱਡਿਆ, ਅੰਮ੍ਰਿਤਸਰ ਡਾਕਟਰ ਨਹੀਂ ਛੱਡਿਆ, ਮੈਂ ਬਟਾਲੇ 'ਚ ਵੀ ਨਹੀਂ ਕੋਈ ਛੱਡਿਆ। ਮੈਂ ਤੇ ਬੇਸਹਾਰਾ ਹੁੰਦੀ ਜਾਣ ਦੀ ਆ, ਬੱਚਾ ਸੁੱਕਦਾ ਹੀ ਜਾਣ ਦਾ, ਪਾਣੀ ਵੀ ਨਹੀਂ ਲੰਘਦਾ ਪਿਆ। ਮੈਂ ਤੇ ਕਹਿੰਦੀ ਹਾਂ ਸਹੀ ਢੰਗ ਨਾਲ ਇਹਦਾ ਇਲਾਜ ਹੋ ਜੇ ਕਿਤੇ। ਇਹਦਾ ਇਲਾ-
ਕਿੰਨਾ ਕਿੰਨਾ ਸਮਾਂ ਹੋ ਗਿਆ ਮਾਤਾ ਇਸੇ ਤਰ੍ਹਾਂ ਮੰਜੇ ਤੇ ਲੰਮੇ ਪਿਆ?
ਤਿੰਨ ਸਾਲ ਤੋਂ, ਤਿੰਨ ਸਾਲ ਤੋਂ ਉੱਪਰ ਹੋ ਗਿਆ, ਤਿੰਨ ਸਾਲ ਤੋਂ ਉੱਪਰ ਹੋ ਗਿਆ ਆ। ਵਿਆਹ ਬੜੀ ਰੀਝ ਨਾਲ ਵਿਆਹਿਆ ਸੀ, ਬੜੀ ਸੋਹਣੀ ਜੋੜੀ ਸੀ। ਪਤਾ ਨਹੀਂ ਕੀ ਗੱਲ ਹੋ ਗਈ ਆ, ਬੁਰੀ ਨਜ਼ਰ ਲੱਗ ਗਈ ਆ ਕਿਸੇ ਦੀ।
ਅੱਛਾ, ਇੰਨੇ ਟੈਸਟ, ਇੰਨੇ ਡਾਕਟਰਾਂ ਨੂੰ ਵਿਖਾਇਆ, ਉਹਨਾਂ ਟੈਸਟਾਂ ਦੀਆਂ ਰਿਪੋਰਟਾਂ 'ਚ ਆਉਂਦਾ ਕੀ ਹੈ ਫਿਰ? ਕੋਈ ਇਹਦੀ ਬਿਮਾਰੀ ਆਈ ਅਜੇ ਤੱਕ?
ਕੋਈ ਨਹੀਂ ਆਈ। ਡਾਕਟਰ ਕਹਿੰਦੇ ਹੁਣ ਖੁਦ ਹੀ ਲੈ ਜਾਓ ਇਹਨੂੰ, ਇਹਦਾ ਫਾਂਡਾ ਫੁੰਡਾ ਕਰਾਓ। ਮੈਂ ਉੱਥੇ ਅਭਿਸ਼ੇਕ ਮਹਾਜਨ ਕੋਲ ਜਾਂਦੀ ਰਹੀ ਆ, ਪ੍ਰਾਈਵੇਟ ਡਾਕਟਰ ਕੋਲ ਫੀਸ ਦੇ। ਫਿਰ ਗੁਰੂ ਨਾਨਕ ਹਸਪਤਾਲ ਗਈ ਆ, ਫਿਰ ਉੱਥੇ ਸਿਵਲ ਹਸਪਤਾਲ, ਉੱਥੋਂ ਟੈਸਟ ਹੋਏ ਨੇ। ਇਹ ਹਸਪਤਾਲੋਂ, ਇਹ ਸਿਵਲ ਹਸਪਤਾਲੋਂ ਟੈਸਟ ਹੋਏ ਨੇ। ਇਹਨਾਂ ਸਾਨੂੰ ਰਫਲ ਕਰ ਦਿੱਤਾ ਗੁਰੂ ਨਾਨਕ ਨਗਰ, ਉੱਥੇ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ। ਕਦੀ ਆ ਜਾਂਦੇ ਆ, ਕਦੀ ਚੱਲ ਜਾਂਦੇ ਆ, ਕਦੀ ਆ ਜਾਂਦੇ ਆ। ਤਿੰਨ ਸਾਲ ਹੋ ਗਏ ਸਾਨੂੰ ਇਸੇ ਤਰ੍ਹਾਂ ਕਰਦਿਆਂ ਨੂੰ। ਕਦੀ ਬੇਟੀ ਦੇ ਘਰ ਚੱਲ ਜਾਂਦੇ ਆ, ਕਦੀ ਕਿਤੇ ਚੱਲ ਜਾਂਦੇ ਆ, ਕਦੀ ਘਰ ਆ ਜਾਂਦੇ ਆ। ਇੱਦਾਂ ਹੀ ਬੇਸਹਾਰਾ ਇਸ ਤਰ੍ਹਾਂ ਹੀ ਤੁਰੇ ਫਿਰਦੇ ਆ, ਸ਼ਦਾਈ ਹੋਏ ਦੇ। ਜੋ ਹੀ ਪੈਸਾ ਹੀ ਸਾਡੇ ਕੋਲ, ਬੱਚੇ ਦਾ ਏ ਟੀ ਐਮ ਦਾ ਹੀ ਪੈਸਾ ਹੀ ਦੋ ਤਿੰਨ ਲੱਖ ਰੁਪਈਆ ਸੀ, ਉਹ ਵੀ ਕਢਾ ਕੇ ਲਾ ਤਾ। ਕੋਈ ਲੱਖ ਡੇਢ ਲੱਖ ਰੁਪਈਆ ਮੇਰੇ ਕੋਲ ਹੀ, ਉਹ ਵੀ ਮੈਂ ਪ੍ਰਾਈਵੇਟ ਡਾਕਟਰਾਂ ਕੋਲ, ਉਹ ਵੀ ਮੈਂ ਸਾਰਾ ਕਢਾ ਕੇ ਉੱਤੇ ਲਾ ਛੜਿਆ। ਅੱਜ ਤਾਂ ਮੈਂ
ਮਤਲਬ ਕਰਮਾਂ ਨੂੰ ਨਹੀਂ ਕੋਸਦੀ ਕਦੀ ਕਿ ਪਰਮਾਤਮਾ ਨੇ ਕਿਸ ਤਰੀਕੇ ਦੇ ਕਰਮ ਲਿਖੇ ਆ। ਮੇਰੇ ਪਤੀ ਵੀ ਸਾਥ ਛੱਡ ਗਿਆ ਦਸ ਸਾਲ ਪਹਿਲਾਂ, ਜੇਕਰ ਹੁਣ ਇਸ ਬੇ ਮਤਲਬ ਬਜ਼ੁਰਗ ਹੋ ਗਈ ਹੈ ਤੇ ਹੁਣ ਜੇਕਰ ਮੇਰੀ ਪੁੱਤ ਨੇ ਸੇਵਾ ਕਰਨੀ ਹੈ, ਉਹ ਬਿਮਾਰ ਮੰਜੇ ਤੇ ਪੈ ਗਿਆ।
ਬਹੁਤ ਮੈਂ ਤੇ ਮੈਂ ਤੇ ਬੇਸਹਾਰਾ ਹੁੰਦੀ ਜਾਂਦੀ ਹਾਂ, ਮੈਂ ਤੇ ਸੁੱਕਦੀ ਜਾਂਦੀ ਹਾਂ। ਮੈਂ ਤੇ ਕਿਤੇ ਰੋਟੀ ਨਹੀਂ ਖਾਂਦੀ ਗਮ ਦੇ ਨਾਲ। ਬੱਚਾ ਮੈਨੂੰ ਗੁੱਸੇ ਨਾਲ ਕਿਸੇ ਵੇਲੇ ਮਾਰਨ ਪੈ ਜਾਂਦਾ, ਮੈਂ ਡਰਨੀ ਆ ਹੁਣ। ਇਹਨੂੰ ਵੇਖ ਲਾ, ਆਪੇ ਹੀ ਕਹਿ ਦਿੰਦਾ, ਮਾਂ ਮੈਨੂੰ ਬੰਨ੍ਹ ਦਿਓ ਤੇ ਮੇਰੇ ਲਾਗੇ ਆ ਜਾਓ, ਮੇਰੇ ਲਾਗੇ ਆ ਜਾਓ, ਮੈਂ ਨਹੀਂ ਕੁਛ ਵੀ ਆਖਦਾ। ਗੁੱਸੇ ਖੋਰਾ ਹੋ ਗਿਆ ਦਾ, ਪਤਾ ਨਹੀਂ ਕੀ ਗੱਲ ਆ ਇਹਨੂੰ। ਪੁੱਲਾ ਇਹਦਾ ਕੋਈ ਬਿਮਾਰੀ ਦਾ ਪਤਾ ਨਹੀਂ ਚੱਲਦਾ। ਮੈਂ ਤਾਂ ਕਹਿੰਦੀ ਹਾਂ ਸਹੀ ਢੰਗ ਨਾਲ ਇਹਦਾ ਇਲਾਜ ਹੋ ਜੇ, ਕਿਤੇ ਦਿਖਾਇਆ ਜਾਏ ਕਿਤੇ।
ਮਤਲਬ ਆਪਣੀ ਸਿਹਤ ਵੀ ਇੰਨੀ ਇਜਾਜ਼ਤ ਨਹੀਂ ਦਿੰਦੀ। ਪਹਿਲਾਂ ਚਲੋ ਕੰਮ ਕਰ ਲੈਂਦੇ ਸੀ, ਪਰ ਹੁਣ ਉਸ ਕੰਮ ਤੋਂ ਵੀ ਰਹਿ ਗਏ। ਚੌਵੀ ਘੰਟੇ ਬੇਟੇ ਦੇ ਲਾਗੇ ਹੀ ਬਹਿਣਾ ਪੈਂਦਾ।
ਚੌਵੀ ਘੰਟੇ ਰਾਖੀ ਬਹਿਣਾ ਪੈਂਦਾ ਸਾਨੂੰ, ਚੌਵੀ ਘੰਟੇ ਸਾਨੂੰ। ਤਿੰਨ ਤਿੰਨ ਸਾਢੇ ਚੌਥਾ ਮਹੀਨਾ ਹੋ ਗਿਆ ਇਹ ਸਾਨੂੰ ਇਸ ਤਰ੍ਹਾਂ ਕਰਦਾ ਆ, ਗੁੱਸੇ 'ਚ ਆ ਜਾਂਦਾ ਆ। ਚਲੋ ਪਹਿਲੇ ਤੇ ਥੋੜ੍ਹਾ ਥੋੜ੍ਹਾ ਫਿਰਦਾ ਸੀ, ਆਪਣੇ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਲੈ ਕੇ ਗਲੀ 'ਚ ਤੁਰ ਪੈਂਦਾ ਸੀ, ਮੈਂ ਬਾਹਰ ਕੰਮ ਕਰ ਆਉਂਦੀ ਸੀ। ਹੁਣ ਮੈਂ ਤਿੰਨ ਸਾਢੇ ਤਿੰਨ ਚੌਥਾ ਮਹੀਨਾ ਹੋ ਗਿਆ ਮੈਨੂੰ ਘਰ ਬੈਠੀ ਦੀ ਨੂੰ, ਬੱਚੇ ਦੇ ਕੋਲ ਰਾਖੀ ਬੈਠੀ ਦੀ ਆ,
ਆਪਣੇ ਘਰ 'ਚ ਹੀ ਆਪਣਾ ਪੁੱਤ ਬੰਨ੍ਹ ਕੇ ਰੱਖ ਦਿੱਤਾ।
ਬੰਨ੍ਹ ਕੇ ਰੱਖਣੀ। ਆਪਣਾ ਵੇਲਾ ਘਰ ਤੇ ਵੇਖ ਲਓ ਖੁਦ ਹੀ, ਆਪਣਾ ਆਪਣਾ ਵੇਲਾ ਖੂਨ ਡਰ ਆਉਂਦਾ ਵਾ ਵੀ ਹੁਣ ਸਾਨੂੰ ਮਾਰ ਨਾ ਛੱਡੇ ਕਿਤੇ, ਬੰਨ੍ਹ ਕੇ ਰੱਖਿਆ ਦਾ ਆ। ਕੀ ਕਰੀਏ ਫਿਰ? ਇਹ ਦਿਮਾਗ ਤੇ ਮੈਂ ਤਾਂ ਬਹੁਤ ਰੱਬ ਅੱਗੇ ਦੁਆਵਾਂ ਮੰਗਣੀ ਆ, ਰੱਬਾ ਬੱਚਾ ਦਵੀਂ ਕਿਤੇ ਵਧੀਆ ਢੰਗ ਨਾਲ, ਕਿਤੇ ਸਹੀ ਸਲਾਮਤ ਰੱਖੇ ਮੇਰੇ ਬੱਚੇ ਨੂੰ ਕਿਤੇ। ਸਭ ਦੇ ਮੈਂ ਭਲਾ ਮੰਗਣੀ ਆ, ਮੈਂ ਕਿਸੇ ਦਾ।
ਅੱਛਾ, ਰਿਸ਼ਤੇਦਾਰ ਕਿਸੇ ਨੇ ਸਾਥ ਨਹੀਂ ਦਿੱਤਾ ਫਿਰ ਐਸੇ ਔਖੇ ਵੇਲੇ 'ਚ ਆ ਕੇ?
ਬੇਟੀ ਦਿੰਦੀ ਆ, ਬੇਟੀ ਦਿੰਦੀ ਆ, ਜਵਾਈ ਦਿੰਦਾ ਆ। ਉਹ ਹੀ ਵਿਚਾਰੇ ਤਿੰਨ ਸਾਲ ਹੋ ਗਿਆ, ਉਹ ਹੀ ਲੈ ਕੇ ਤੁਰੇ ਫਿਰਦੇ ਆ। ਰਿਸ਼ਤੇਦਾਰ ਕਿਹੜਾ ਕੋਈ ਦਿੰਦਾ? ਕੋਈ ਸਾਥ ਨਹੀਂ ਦਿੰਦਾ। ਚਲੋ ਇਹਦੇ ਸਹੁਰੇ ਆ ਵਿਚਾਰੇ, ਉਹ ਵੀ ਚਲੋ ਘਰੋਂ ਆਪਣੇ ਘਰੋਂ ਘਰੀ ਸਾਰਿਆਂ ਨੂੰ ਕੰਮ ਕਾਰ ਨੇ, ਉਹ ਹੁਣ ਆਏ ਹੀ ਵਿਚਾਰੇ, ਕਿਸੇ ਵੇਲੇ ਉਹ ਵੀ ਪਤਾਦਾਰੀ ਲੈ ਜਾਂਦੇ ਆ, ਆਪਣੇ ਆਪਣੇ ਕੰਮਾਂ 'ਚ ਮਜਬੂਰ ਨੇ। ਅਸੀਂ ਕੌਣ ਹੁਣ, ਸਾਨੂੰ ਤੇ ਰਾਖੀ ਪਈ ਦੀ ਆ, ਅਸੀਂ ਕਿਸੇ ਨੂੰ ਲਿਆ ਕੇ ਤੇ ਇੱਥੇ ਅਸੀਂ ਰੋਟੀਆਂ ਕਿੱਥੋਂ ਖਵਾਈਏ?
ਗੁਜ਼ਾਰਾ ਕਿੱਦਾਂ ਕਰਦੇ ਹੋ ਘਰ ਦਾ ਫਿਰ? ਔਖਾ ਹੀ ਹੈ, ਕਿਉਂਕਿ ਹੁਣ ਪੁੱਤ ਤੇ ਮੰਜੇ ਤੇ ਪੈ ਗਿਆ ਜਿਹੜਾ ਕਮਾਉਂਦਾ ਸੀ। ਗੁਜ਼ਾਰਾ ਫਿਰ ਕਿੱਦਾਂ ਹੁੰਦਾ ਵਾ? ਬੱਚੇ ਆ ਛੋਟੇ ਛੋਟੇ ਦੋ।
ਕੀ ਇਸੇ ਤਰ੍ਹਾਂ ਅਸੀਂ ਦੁਕਾਨ ਤੋਂ ਉਧਾਰਾ ਸੌਦਾ ਲਿਆਉਂਦੇ, ਦੁਕਾਨ ਵਾਲੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲਈ ਜਾਓ, ਚੰਗੇ ਨੇ ਦੁਕਾਨ ਵਾਲੇ। ਦੁੱਧ ਲਿਆਉਂਦੇ ਆ, ਸੌਦਾ ਖੰਡ ਪੱਤੀ ਲੈ ਆਉਂਦੇ ਆ, ਉਹ ਕਹਿੰਦੇ ਜਦੋਂ ਤੁਹਾਡੇ ਕੋਲ ਕਿਤੇ ਹੋਏਗਾ ਤੁਸੀਂ ਦੇ ਦਿਓ। ਅਰੇ ਕਿਤੇ ਛੇ ਸੱਤ ਹਜ਼ਾਰ ਰੁਪਈਆ ਕਿੰਨਾ ਚੜ੍ਹ ਗਿਆ ਦਾ ਆ। ਅੱਗੇ ਮੈਂ ਕੰਮ ਕਰਦੀ ਸੀ ਤੇ ਦੋ ਕੁ ਹਜ਼ਾਰ ਰੁਪਈਆ ਮਹੀਨੇ ਦਾ ਦੇ ਦਿੰਦੀ ਸੀ, ਹੁਣ ਮੈਂ ਕੰਮ ਤੋਂ ਚਾਰ ਮਹੀਨੇ ਹੋ ਗਏ ਮੈਨੂੰ ਘਰ ਬੈਠੀ ਦੀ ਨੂੰ। ਬੜਾ ਹੀ ਉਹਨਾਂ ਦੇ ਸਿਰ, ਸਾਡੇ ਸਿਰ ਕਿੰਨਾ ਹੀ ਪੈਸਾ ਚੜ੍ਹ ਗਿਆ ਦਾ। ਉਹ ਆਂਦੇ ਤੁਹਾਡਾ ਬੱਚਾ ਠੀਕ ਹੋ ਜਾਏਗਾ, ਤੁਸੀਂ ਬਾਅਦ ਚ ਦੇ ਦਿਓ।
ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਲਾਗੇ ਦੇ ਜਿਹੜੇ ਲੋਕ ਨੇ, ਦੁਕਾਨਦਾਰ ਨੇ, ਜਿਨ੍ਹਾਂ ਕੋਲ ਉਧਾਰ ਸਮਾਨ ਲੈ ਕੇ ਆਉਂਦੇ ਨੇ, ਉਹ ਕਿਤੇ ਆਪਣੀ ਦਰਿਆਈ ਦਿਲੀ ਵਿਖਾਉਂਦੇ ਨੇ, ਉਧਾਰ ਸਮਾਨ ਦਿੰਦੇ ਨੇ, ਕੋਈ ਗੱਲ ਨਹੀਂ, ਜਦੋਂ ਬੱਚਾ ਠੀਕ ਹੋਵੇਗਾ ਤਾਂ ਤੁਸੀਂ ਪੈਸੇ ਮੋੜ ਦਿਓ। ਕਿਤੇ ਨਾ ਕਿਤੇ ਜ਼ਰੂਰ ਇਨਸਾਨੀਅਤ ਅਜੇ ਵੀ ਜਿੰਦਾ ਵਾ, ਕਿਤੇ ਨਾ ਕਿਤੇ ਲੋਕ ਸਾਥ ਦੇ ਦਿੰਦੇ ਨੇ, ਸਮਾਜ ਸੇਵੀ ਸਾਥ ਦੇ ਦਿੰਦੇ ਨੇ। ਸਾਡਾ ਵੀਡੀਓ ਦਾ ਮਕਸਦ ਵੀ ਇਹੋ ਹੀ ਹੈ ਕਿ ਸਮਾਜ ਸੇਵੀ ਕੋਈ ਨਾ ਕੋਈ ਆਵੇ ਅੱਗੇ ਤੇ ਇਸ ਪਰਿਵਾਰ ਦੀ ਮਦਦ ਕਰੇ। ਮਦਦ ਜ਼ਿਆਦਾ ਨਹੀਂ, ਪੁੱਤ ਦਾ ਇਲਾਜ ਮਾਤਾ ਮੰਗ ਰਹੀ ਹੈ ਕਿ ਮੇਰੇ ਪੁੱਤ ਦਾ ਇਲਾਜ ਇੱਕ ਸਹੀ ਢੰਗ ਨਾਲ ਹੋ ਜਾਵੇ, ਜਿਸ ਤੋਂ ਬਾਅਦ ਉਹ ਫਿਰ ਤੋਂ ਆਪਣੇ ਘਰਦਿਆਂ ਵਾਸਤੇ ਕੁਝ ਕਰ ਸਕੇ, ਘਰਦਿਆਂ ਦੀ ਪਰਵਰਿਸ਼ ਇੱਕ ਚੰਗੇ ਤਰੀਕੇ ਨਾਲ ਕਰ ਸਕੇ। ਘਰ ਵਾਲੀ ਆ, ਭੈਣ ਨਾਲ ਗੱਲਬਾਤ ਕਰ ਲਾਂਗੇ। ਭੈਣ, ਕਿੰਨਾ ਸਮਾਂ ਪਹਿਲਾਂ ਵਿਆਹ ਹੁੰਦਾ ਇਹਦੇ ਨਾਲ?
ਚਾਰ ਸਾਲ ਹੋ ਗਏ ਆ ਸਾਡੇ ਵਿਆਹ ਨੂੰ ਅਤੇ ਹੁਣ ਪੰਜਵਾਂ ਲੱਗਣਾ ਸਾਡੇ ਵਿਆਹ ਨੂੰ। ਪਹਿਲਾਂ ਬਹੁਤ ਵਧੀਆ ਸੀ, ਕੋਈ ਇੱਦਾਂ ਦੀ ਗੱਲ ਨਹੀਂ ਸੀ। ਹੁਣ ਹੀ ਆ ਜਰਾ ਕੁ ਮੰਜੇ 'ਤੇ ਪਏ ਆ, ਬੰਨ੍ਹਣਾ ਪੈਂਦਾ ਆ। ਖੁਦ ਆਪ ਵੀ ਕਹਿ ਦਿੰਦੇ ਆ ਸਾਨੂੰ ਬੰਨ੍ਹ ਦਿਉ, ਅਸੀਂ ਬੰਨ੍ਹ ਕੇ ਉਸੇ ਵੇਲੇ ਰੱਖ ਦਿੰਦੇ ਹਾਂ। ਜੇ ਤਾਂ ਕਹੇ ਲੱਤਾਂ ਬੰਨ੍ਹ ਦਿਉ, ਆਪਾਂ ਲੱਤਾਂ ਵੀ ਬੰਨ੍ਹ। ਸਾਰੀ ਰਾਤ ਵੀ ਨਹੀਂ ਆਪਾਂ ਸੌਂਦੇ ਰਹੇ, ਉੱਠ ਉੱਠ ਕੇ ਇਹਨਾਂ ਨੂੰ ਵੇਖਣਾ ਹੁੰਦਾ, ਪਾਣੀ ਪਿਆਉਣਾ ਹੁੰਦਾ ਆ। ਦੋ ਦੋ ਘੁੱਟ, ਇੱਕ ਇੱਕ ਘੁੱਟ ਪਾਣੀ ਪੀਣਾ ਹੁੰਦਾ ਬਸ ਇਹਨਾਂ ਨੇ। ਸਾਰੀ ਰਾਤ ਉੱਠ ਉੱਠ ਕੇ ਵੇਖਦੇ ਰਹਿੰਦੇ ਹਾਂ ਇਹਨਾਂ ਨੂੰ। ਅਤੇ ਦਿਨੇ ਵੀ ਦਿਨੇ ਵੀ ਇਹਨਾਂ ਲਾਗੇ ਬਹਿਣਾ ਪੈਂਦਾ ਆ, ਵੇਖਣਾ ਪੈਂਦਾ ਆ। ਬਾਥਰੂਮ ਆਇਆ, ਅੰਦਰ ਹੀ ਸਾਰਾ ਕੁਛ ਕਰਾਉਂਦੇ ਹਾਂ ਅਸੀਂ, ਬਾਹਰ ਜਾਂਦੇ ਤੱਕ ਨਹੀਂ।
ਅੱਛਾ, ਬੱਚਿਆਂ ਨਾਲ ਬੜਾ ਔਖਾ ਹੋਣਾ ਭੈਣ, ਛੋਟੇ ਛੋਟੇ ਬੱਚੇ ਆ, ਬੱਚੇ ਹਰ ਚੀਜ਼ ਮੰਗਦੇ ਨੇ, ਹਨਾ? ਬੱਚਿਆਂ ਨੂੰ ਸਮਝ ਨਹੀਂ ਹੈਗੀ, ਬੱਚਿਆਂ ਨੇ ਤਾਂ ਹਰ ਚੀਜ਼ ਮੰਗਣੀ ਆ, ਮਾਂ ਕੋਲ ਦੁੱਧ ਵੀ ਚਾਹੀਦਾ, ਖਾਣ ਲਈ ਚੀਜ਼ ਵੀ ਚਾਹੀਦੀ ਆ, ਰੋਟੀ ਵੀ ਚਾਹੀਦੀ।
ਹੁਣ ਧਾਰਾ ਦੋ ਲੱਗਾ ਹੋਇਆ ਸਾਡਾ ਸੌਦਾ, ਬੱਚਿਆਂ ਨੂੰ ਉੱਥੋਂ ਚੀਜ਼ ਲੈ ਕੇ ਦੇ ਦਈਦਾ। ਬੱਚੇ ਤੁਹਾਨੂੰ ਪਤਾ ਹੱਥ ਸੁੱਕਣ 'ਤੇ ਦਿੰਦੇ ਨਹੀਂ ਹੈ ਬੱਚੇ। ਜਿੰਨਾ ਹੋ ਸਕਦਾ ਬੱਚੇ ਮੰਗਦੇ ਪੈਸੇ, ਕੋਈ ਕੁਲਫੀ ਵਾਲਾ ਆ ਜੇ, ਕੋਈ ਕੁਛ ਆ ਜੇ, ਮੰਗਦੇ ਰਹਿੰਦੇ ਬੱਚੇ ਪੈਸੇ। ਫਿਰ ਵੀ ਆਪਾਂ ਚਲੋ ਕਿ ਇੱਕ ਪੈਸੇ ਚੁੱਕੇ ਹੋਏ ਆ, ਉਹਨਾਂ ਦਾ ਗੁਜ਼ਾਰਾ ਕਰਦੇ ਪਏ, ਉਹਨਾਂ ਕੋਲ ਲੈ ਕੇ ਕਰਦੇ ਪਏ ਥੋੜ੍ਹਾ ਬਹੁਤਾ। ਹੁਣ ਸਾਡੇ ਕੋਲ ਜਿੰਨਾ ਹੋਊਗਾ ਤਾਂ ਆਪਾਂ ਮਤਲਬ ਕਰਦੇ ਪਏ ਬੱਚਿਆਂ ਵਾਸਤੇ ਵੀ।
ਪੁਰਾਣੀ ਫੋਟੋ ਹੈਗੀ ਸੰਨੀ ਦੀ ਕੋਈ?
ਪੁਰਾਣੀ ਫੋਟੋ ਵੇਖ ਕੇ ਯਾਦ ਨਹੀਂ ਆਉਂਦਾ ਕਿ ਜਦੋਂ ਮੈਂ ਵਿਆਹੀ ਆਈ ਸੀ ਤੇ ਕਿੱਦਾਂ ਦੀ ਸੀ, ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੁੰਦਾ ਆ, ਵੇਖ ਕੇ ਰੋਣਾ ਵੀ ਆਉਂਦਾ ਆ। ਕੀ ਕਰੀਏ, ਜੇ ਤਾਂ ਅਸੀਂ ਰੋ ਪਏ ਫਿਰ ਇਹਨਾਂ ਨੂੰ ਵੀ ਤਾਂ ਸੰਭਾਲਣਾ ਪੈਂਦਾ, ਇਸ ਲਈ ਆਪਾਂ ਆਪਣੀ ਹਿੰਮਤ ਕਰਕੇ ਇਹਨਾਂ ਨੂੰ ਸੰਭਾਲਦੇ ਹਾਂ ਜ਼ਿਆਦਾ। ਅਤੇ ਚਲੋ ਰਹਿ ਗਈ ਫੋਟੋ ਦੀ ਗੱਲ, ਫੋਟੋ 'ਤੇ ਚਲੋ ਸਾਨੂੰ ਰੋਣਾ ਆਉਂਦਾ ਆ ਅਤੇ ਰੋਣਾ ਤਾਂ ਬਹੁਤ ਜ਼ਿਆਦਾ ਆਉਂਦਾ ਆ। ਅਸੀਂ ਇਹੀ ਕਹਿੰਦੇ ਜਿੱਦਾਂ ਦੇ ਫੋਟੋ ਵਰਗੇ ਹੈਗੇ ਸੀ ਉੱਦਾਂ ਦੇ ਹੁਣ ਵੀ ਹੋ ਜੇ, ਉੱਦਾਂ ਹੀ ਤੁਰਦੇ ਫਿਰਦੇ ਰਹੇ, ਸਾਡੇ ਵੱਲੋਂ ਕੰਮ 'ਤੇ ਵੀ ਜਾਵੇ ਜਿੱਦਾਂ ਪਹਿਲਾਂ ਜਾਂਦੇ ਹੁੰਦੇ ਸੀ।
ਜੀ ਬਿਲਕੁਲ, ਪਰਿਵਾਰ ਕਿਤੇ ਨਾ ਕਿਤੇ ਇਲਾਜ ਦੀ ਗੁਹਾਰ ਲਾ ਰਿਹਾ ਵਾ ਕਿ ਇੱਕ ਇਲਾਜ ਚੰਗੇ ਢੰਗ ਨਾਲ ਹੋ ਜਾਏ। ਕੋਸ਼ਿਸ਼ ਕਰਾਂਗੇ ਸੰਨੀ ਦੇ ਨਾਲ ਵੀ ਇੱਕ ਵਾਰੀ ਦੁਬਾਰਾ ਰਾਬਤਾ ਕਰ ਲਈਏ, ਗੱਲਬਾਤ ਕਰ ਲਈਏ ਕਿ ਹਾਲਾਤ ਬੰਦੇ ਕਿੱਦਾਂ ਵਾ। ਸੰਨੀ ਏ ਟੀ ਐਮ 'ਚ ਨੌਕਰੀ ਕਰਦਾ ਸੀ, ਦਸ ਹਜ਼ਾਰ ਨਾਲ ਗੁਜ਼ਾਰਾ ਕਰਦਾ ਸੀ ਘਰ ਦਾ, ਬੱਚਿਆਂ ਦਾ ਪ- ਪਰਵਰਿਸ਼ ਕਰਦਾ ਸੀ। ਇੱਕਦਮ ਕੀ ਹੋ ਜਾਂਦਾ?
ਦਿਮਾਗ ਸੁੰਨ ਹੋ ਜਾਂਦਾ।
ਚੱਲ ਨਹੀਂ ਸਕਦਾ ਵੈਸੇ ਤੂੰ?
ਤੁਹਾਡੇ ਸਾਹਮਣੇ ਰਹਿੰਦਾ ਰਹਿੰਦਾ ਰਹਿ ਗਿਆ।
ਕਦੇ ਮਨ ਨੂੰ ਆਂਦਾ ਨਹੀਂ ਕਿ ਮੈਂ ਆਪਣੇ ਘਰ ਹੀ ਬੱਝਾ ਵਾਂ?
ਬਥੇਰਾ ਸੋਚੀਦਾ, ਹੁਣ ਕੀ ਕਰ ਸਕਦੇ ਹਾਂ। ਅਜੇ ਤਾਂ ਹੈ ਬਾਥਰੂਮ ਕਰਾ ਦਿੰਦੇ, ਜੇ ਨਹੀਂ ਕਰਾਉਣਗੇ ਤਾਂ ਫਿਰ ਜਾਨ ਜਾ ਜਾ ਜਾਨ ਜਾ ਜਾਨ ਜਾ ਸਕਦੀ।
ਅੱਛਾ, ਅੱਖਾਂ ਦੀ ਰੋਸ਼ਨੀ ਬਾਕੀ ਸਾਰਾ ਕੁਝ ਠੀਕ ਹੈ?
ਠੀਕ ਹੈ, ਮਾੜੀ ਮੋਟੀ ਬੰਦ ਵੀ ਹੋ ਜਾਂਦਾ, ਲੱਭਣਾ ਬੰਦ ਵੀ ਹੋ ਜਾਂਦਾ।
ਅੱਛਾ, ਮਾਂ ਵੱਲ ਵੇਖ ਕੇ ਨਹੀਂ ਕਦੀ ਆਇਆ ਕਿ ਮੇਰੀ ਮਾਂ ਕਿੱਦਾਂ ਦੀ ਹੈ, ਹਨਾ, ਕਿੱਦਾਂ ਹਾਲਾਤ ਉਹਦੇ ਬਣੇ ਵਿਚਾਰੀ ਦੇ। ਪਹਿਲਾਂ ਕਮਾਉਂਦੀ ਸੀ ਵਿਚਾਰੀ, ਬਾਹਰ ਲੋਕਾਂ ਦੇ ਘਰਾਂ ਦਾ ਕੰਮ ਕਰਦੀ, ਚਲੋ ਰਲ ਮਿਲ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ। ਹੁਣ ਇੱਕਦਮ ਤੁਸੀਂ ਬਿਮਾਰ ਹੋ ਗਏ ਤਾਂ ਉਹ ਵੀ ਨਾਲ ਵਿਚਾਰੀ ਬਹਿ ਗਈ ਹੈ।
ਸੋਚੀਦਾ ਹੀ, ਹੁਣ ਕੀ ਕਰ ਸਕਦੇ ਹਾਂ।
ਜੀ ਬਿਲਕੁਲ, ਸੋਚ ਹੀ ਸਕਦਾ ਗਰੀਬ ਬਿਮਾਰ, ਔਰ ਕਰ ਵੀ ਕੀ ਸਕਦਾ ਵਾ, ਅਸਮਰਥ ਆ। ਕੋਸ਼ਿਸ਼ ਕਰਦਾ ਵਾ ਮੈਂ ਜਾਵਾਂ ਕਮਾਵਾਂ, ਪਰ ਨਹੀਂ, ਚੱਲਿਆ ਨਹੀਂ ਜਾਂਦਾ, ਤੁਰਿਆ ਫਿਰਿਆ ਨਹੀਂ ਜਾਂਦਾ, ਜਿਸ ਕਰਕੇ ਲਗਾਤਾਰ ਇਸੇ ਤਰੀਕੇ ਨਾਲ ਘਰ ਹੀ ਆਪਣੇ ਮੰਜੇ ਦੇ ਨਾਲ ਬੰਨ੍ਹ ਕੇ ਰੱਖਿਆ ਵਾ। ਖੁਦ ਵੀ ਕਹਿੰਦਾ ਮੈਨੂੰ ਬੰਨ੍ਹ ਕੇ ਰੱਖੋ ਤਾਂ ਜੋ ਕੋਈ ਐਸੀ ਘਟਨਾ ਨਾ ਉਸਦੇ ਹੱਥੋਂ ਵਾਪਰ ਜਾਵੇ ਜਿਸ ਦਾ ਕਦੇ ਵੀ ਮੁੱਲ ਅਦਾ ਨਾ ਕਰ ਸਕੇ। ਮਾਂ ਨੂੰ ਕੁੱਟਦਾ, ਘਰ ਵਾਲੀ ਨੂੰ ਕੁੱਟਦਾ, ਬੱਚਿਆਂ ਨੂੰ ਕੁੱਟਦਾ, ਗੁੱਸਾ ਆਉਂਦਾ ਵਾ, ਜਿਸ ਕਰਕੇ ਉਸਨੇ ਕਿਹਾ ਕਿ ਮੈਨੂੰ ਬੰਨ੍ਹ ਦਿਓ ਆਪਣੇ ਘਰ ਦੇ ਵਿੱਚ ਹੀ। ਅਸੀਂ ਨੰਬਰ ਜ਼ਰੂਰ ਲਵਾਂਗੇ ਸੰਨੀ ਦਾ, ਤਾਂ ਜੋ ਸਮਾਜ ਸੇਵੀ ਇੱਥੋਂ ਤੱਕ ਪਹੁੰਚ ਸਕਣ, ਰਾਬਤਾ ਕਰ ਸਕਣ ਸੰਨੀ ਦੇ ਨਾਲ, ਤਾਂ ਜੋ ਉਸ ਬਜ਼ੁਰਗ ਮਾਂ ਦੀ ਮਦਦ ਹੋ ਸਕੇ। ਸੰਨੀ, ਨੰਬਰ ਕਿੰਨਾ, phone number?
Double nine double eight two three four three three one.
ਬਿਲਕੁਲ, ਸੰਨੀ ਨੇ ਆਪਣਾ ਨੰਬਰ ਵੀ ਦਿੱਤਾ ਵਾ, ਤਾਂ ਜ਼ਰੂਰ ਇਸ ਨੰਬਰ ਤੇ ਰਾਬਤਾ ਕਰਕੇ ਇਸ ਪਰਿਵਾਰ ਦੇ ਹਾਲਾਤ ਜਾਣਿਓ, ਪਰਿਵਾਰ ਦੀ ਮਦਦ ਵਾਸਤੇ ਅੱਗੇ ਆਇਓ। ਇਸ ਬੱਚੇ ਦਾ ਇਲਾਜ ਜਿਹੜਾ ਚੰਗੇ ਢੰਗ ਨਾਲ ਹੋ ਜਾਵੇ ਤਾਂ ਜੋ ਆਪਣੇ ਪਰਿਵਾਰ ਦੀ ਫਿਰ ਤੋਂ ਇੱਕ ਚੰਗੇ ਤਰੀਕੇ ਨਾਲ ਪਰਵਰਿਸ਼ ਕਰ ਸਕੇ, ਆਪਣੇ ਬੱਚਿਆਂ ਦਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕੇ, ਆਪਣੀ ਬਜ਼ੁਰਗ ਮਾਂ ਦਾ ਸਹਾਰਾ ਬਣ ਸਕੇ ਬੁਢਾਪੇ ਦਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਬਟਾਲਾ।